ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੌਡੇ ਰਾਕਸ਼ਸ ਦੀ ਸਾਖੀ। ਜਗਨਾਥਪੁਰੀ ਤੋਂ ਚੱਲ ਕੇ ਗੁਰੂ ਜੀ ਉੱਤਰ ਪੱਛਮ ਦਿਸ਼ਾ ਨੂੰ ਮੁੜੇ। ਮਹਾਨਦੀ ਨੂੰ ਪਾਰ ਕਰਕੇ ਸ਼ਹਿਰ ਕੰਟਕ, ਜੋ ਉੜੀਸਾ ਦੀ ਰਾਜਧਾਨੀ ਹੈ, ਵਿੱਚ ਪਹੁੰਚੇ। ਇੱਥੇ ਬਾਮ ਮਾਰਗੀਆਂ ਦਾ ਜ਼ੋਰ ਸੀ। ਬਾਮ ਮਾਰਗੀ ਸਾਧੂਆਂ ਨੂੰ ਉਪਦੇਸ਼ ਕਰਕੇ ਸ਼ਰਾਬ ਪੀਣ ਤੋਂ ਰੋਕਿਆ, ਸਤਨਾਮ ਦਾ ਉਪਦੇਸ਼ ਦਿੱਤਾ। ਕੰਟਕ ਤੋਂ ਪੱਛਮ ਦਿਸ਼ਾ ਨੂੰ ਤੁਰੇ। ਜਬਲਪੁਰ ਨੂੰ ਆਉਣਾ ਸੀ। ਰਾਹ ਵਿੱਚ ਜੰਗਲ ਅਤੇ ਉਜਾੜ ਸਨ। ਉੱਚੇ ਨੀਵੇਂ ਪਰਬਤਾਂ ਦੀ ਚੜ੍ਹਾਈ ਤੋਂ ਬਿਨਾਂ ਜਾਂਗਲੀ ਕੌਮਾਂ, ਭੀਲਾਂ ਤੇ ਡਕੈਤਾਂ ਦਾ ਬਹੁਤ ਡਰ ਸੀ। ਉਹਨਾਂ ਵਿੱਚੋਂ ਬਹੁਤੇ ਆਦਮਖੋਰ ਸਨ। ਸਭਿਅਤਾ ਦੀ ਰੋਸ਼ਨੀ ਅਜੇ ਉਹਨਾਂ ਕੋਲ ਨਹੀਂ ਸੀ ਪੁੱਜੀ। ਉਹਨਾਂ ਵਿੱਚੋਂ ਬਹੁਤੇ ਇਸਤਰੀ ਮਰਦ ਨੰਗੇ ਹੀ ਫਿਰਦੇ ਸਨ। ਸ਼ਰਮ ਜਾਂ ਨੰਗੇਜ਼ ਕੱਜਣ ਦਾ ਗਿਆਨ ਨਹੀਂ ਸੀ। ਉਹਨਾਂ ਦਾ ਜੀਵਨ ਪਸ਼ੂਆਂ ਤੇ ਅਲਫ਼ ਲੈਲਾ ਦੀਆਂ ਕਹਾਣੀਆਂ ਤੇ ਦਿਓਆਂ ਵਰਗਾ ਸੀ। ਉਹ ਮਨੁੱਖਾਂ ਨੂੰ ਭੁੰਨ ਕੇ ਖਾ ਜਾਂਦੇ ਸਨ। ਜਗਤ ਗੁਰੂ ਨਾਨਕ ਜੀ ਦੁਖੀ ਆਤਮਾਵਾਂ ਦੇ ਵੈਦ ਆਪ ਨਿਰੰਕਾਰ ਮਨੁੱਖ ਰੂਪ ਵਿੱਚ ਜੀਵਾਂ ਦਾ ਉਧਾਰ ਕਰਨ ਵਾਸਤੇ ਘਰ ਤਿਆਗ ਤੇ ਤਪੱਸਿਆ ਕਰਦੇ ਹੋਏ ਦੇਸ਼ ਦਾ ਰਟਨ ਕਰ ਰਹੇ ਸਨ। ਵਾਹਿਗੁਰੂ ਦਾ ਆਪ ਜੀ ਦਾ ਰਾਖਾ ਸੀ। ਖਤਰਿਆਂ ਕੋਲੋਂ ਉਹਨਾਂ ਨੂੰ ਖਤਰਾ ਨਹੀਂ ਸੀ। ਜੰਗਲੀ ਇਲਾਕੇ ਨੂੰ ਹੋ ਤੁਰੇ। ਜਬਲਪੁਰ ਦੇ ਨੇੜੇ ਕਪਮ ਮੁਨੀ ਤੇ ਹੋਰ ਰਿਖੀ ਮੁਨੀਆਂ ਦੇ ਅਸਥਾਨ ਸਨ। ਉਹਨਾਂ ਅਸਥਾਨਾਂ ਉੱਤੇ ਬੈਠੇ ਹੋਏ ਧਾਰਮਿਕ ਮੁਖੀਆਂ ਨੂੰ ਮਿਲਣਾ ਸੀ। ਮਹਾਨਦੀ ਦੇ ਕਿਨਾਰੇ ਤੁਰੇ ਆਏ। ਕਈ ਦਿਨਾਂ ਦਾ ਲੰਮਾ ਪੰਧ ਸੀ। ਰਾਹ ਵਿੱਚ ਇੱਕ ਐਸਾ ਅਸਥਾਨ ਆਇਆ ਜੋ ਬਹੁਤ ਭਿਆਨਕ ਤੇ ਡਰਾਉਣਾ ਸੀ। ਕਈ ਸੌ ਮੀਲ ਵਿੱਚ ਜੰਗਲ ਹੀ ਜੰਗਲ ਸੀ। ਸ਼ੇਰ, ਚਿਤਰੇ, ਜਾਂਗਲੀ ਹਾਥੀ, ਰਿੱਛ, ਹਿਰਨ, ਸੱਪ ਤੇ ਹੋਰ ਜਾਂਗਲੀ ਬਲਾਈਆਂ ਸਨ। ਉਸ ਜੰਗਲ ਵਿੱਚ ਫਲ ਫੂੰਗ ਵੀ ਬਹੁਤ ਸੀ। ਕਰਤਾਰ ਦੀ ਲੀਲਾ ਦੇਖਣ ਬਦਲੇ ਗੁਰੂ ਜੀ ਉਸ ਜੰਗਲ ਦੇ ਰਾਹ ਹੋ ਤੁਰੇ। ਜੰਗਲੀ ਜਾਨਵਰਾਂ ਨੂੰ ਦੇਖ ਕੇ ਮਰਦਾਨਾ ਘਾਬਰ ਗਿਆ। ਗੁਰੂ ਜੀ ਉਸ ਦੀ ਘਬਰਾਹਟ ਉੱਤੇ ਮੁਸਕਰਾਏ ਤੇ ਆਖਿਆ, ਮਰਦਾਨਿਆ, ਡਰ ਨਾ, ਦੇਖ ਕਰਤਾਰ ਦੀ ਲੀਲਾ। ਇਹ ਸਾਰੇ ਜੀਵ ਸ਼ੇਰ, ਚਿਤਰੇ, ਹਾਥੀ, ਸੱਪ ਆਦਿਕ ਪੂਰਬਲੇ ਕਰਮਾਂ ਦੇ ਕਾਰਨ ਦੁੱਖ ਝੱਲ ਰਹੇ ਹਨ। ਸਮਝ, ਇਹ ਵੀ ਪੁਰਸ਼ ਹੀ ਹਨ। ਇਸ ਭ੍ਰਿਸ਼ਟਾ ਜੀਵਨ ਤੋਂ ਬਚਣ ਵਾਸਤੇ ਜੀਵ ਨੂੰ ਮਨੁੱਖਾ ਜਨਮ ਵਿੱਚ ਕਰਤਾਰ ਦਾ ਸਿਮਰਨ ਕਰਨਾ ਚਾਹੀਦਾ ਹੈ। ਜੰਗਲ ਵਿੱਚ ਹੋਰ ਅੱਗੇ ਚਲੇ ਗਏ। ਨਿਰਮਲ ਜਲ ਦੀ ਛੋਟੀ ਜਿਹੀ ਝੀਲ ਸੀ। ਝੀਲ ਦੇ ਕਿਨਾਰੇ ਹਰੇ ਘਾਹ ਉੱਤੇ ਹੀ ਆਸਣ ਜਮਾ ਕੇ ਬੈਠ ਗਏ। ਲੰਮੇ ਪੰਧ ਨੇ ਮਰਦਾਨੇ ਨੂੰ ਭੁੱਖ ਲਾ ਦਿੱਤੀ। ਉਸ ਨੇ ਗੁਰੂ ਜੀ ਅੱਗੇ ਪ੍ਰਾਰਥਨਾ ਕੀਤੀ, "ਦਾਤਾ, ਮੈਨੂੰ ਭੁੱਖ ਲੱਗੀ ਹੈ। ਮੈਂ ਜੰਗਲ ਵਿੱਚੋਂ ਫਲ ਪੂਣ ਖਾ ਆਵਾਂ। ਕੁਝ ਫਲ ਆਪ ਵਾਸਤੇ ਵੀ ਤੋੜ ਕੇ ਲੈ ਆਉਂਦਾ ਹਾਂ। ਹੁਸ਼ਿਆਰੀ ਨਾਲ ਰਹੀਂ, ਇਸ ਜੰਗਲ ਵਿੱਚ ਕਰਤਾਰ ਬਹੁਤ ਕੌਤਕ ਕਰਦਾ ਹੈ।" ਗੁਰੂ ਜੀ ਇਹਨਾਂ ਸ਼ਬਦਾਂ ਨਾਲ ਮਰਦਾਨੇ ਨੂੰ ਜਾਣ ਦੀ ਆਗਿਆ ਦਿੱਤੀ। ਲਾਲਚ ਬਹੁਤ ਬੁਰੀ ਬਲਾ ਹੈ। ਮਰਦਾਨਾ ਚੰਗੇ ਫਲਾਂ ਦੀ ਭਾਲ ਕਰਦਾ ਹੋਇਆ ਜੰਗਲ ਦੇ ਅੰਦਰ ਚਲਾ ਗਿਆ। ਕੋਈ ਅੱਧ ਮੀਲ ਤੋਂ ਉੱਪਰ ਕੇਲਿਆਂ ਦੇ ਬੂਟੇ ਆਏ। ਪੱਕੇ ਹੋਏ ਕੇਲਿਆਂ ਦੇ ਗੁੱਛੇ ਪਲਮ ਰਹੇ ਸਨ। ਇੱਕ ਬੂਟੇ ਨਾਲੋਂ ਕੇਲੇ ਦੀਆਂ ਫਲੀਆਂ ਦਾ ਭਾਰੀ ਗੁੱਛਾ ਤੋੜਨ ਲੱਗਾ ਤਾਂ ਉਸ ਨੂੰ ਆਵਾਜ਼ ਸੁਣਾਈ ਦਿੱਤੀ, "ਕੌਣ ਹੈ?" ਇਸ ਆਵਾਜ਼ ਦੇ ਨਾਲ ਹੀ ਕਿਸੇ ਹੱਥਾਂ ਨੇ ਉਸ ਨੂੰ ਮੋਢਿਆਂ ਉੱਤੋਂ ਫੜਿਆ। ਕੇਲੇ ਦਾ ਗੁੱਛਾ ਹੱਥੋਂ ਛੁੱਟ ਗਿਆ। ਭੁੱਖ ਦੂਰ ਹੋ ਗਈ। ਡਰ ਨੇ ਉਹਦੇ ਲਹੂ ਨੂੰ ਠੰਡਿਆਂ ਕਰ ਦਿੱਤਾ। ਕਾਲਾ ਧੂਤ ਕਈ ਫੁੱਟ ਉੱਚਾ ਮਰਦ ਵੇਖ ਕੇ ਉਹਦੇ ਪ੍ਰਾਣ ਜਾਂਦੇ ਰਹੇ। ਮਰਦਾਨੇ ਦੀਆਂ ਢਾਡਾਂ ਨਿਕਲ ਗਈਆਂ। ਕਾਲਾ ਧੂਤ ਦੈਂਤਾਂ ਦੀ ਸੂਰਤ ਵਾਲਾ ਕੌਡਾ ਰਾਖਸ਼ ਸੀ। ਉਹ ਬਹੁਤ ਬਲੀ ਸੀ। ਉਹਦੇ ਹੱਥਾਂ ਵਿੱਚੋਂ ਆਮ ਮਨੁੱਖ ਦਾ ਛੁਟਕਾਰਾ ਹੋਣਾ ਅਸੰਭਵ ਸੀ। ਕੌਡਾ ਭੀਲ ਜਾਤੀ ਦਾ ਸਰਦਾਰ ਤੇ ਡਕੈਤ ਸੀ। ਉਸ ਦਾ ਕੱਦ ਕਾਠ ਦਿਓ ਵਰਗਾ ਸੀ। ਉਹ ਥੋੜ੍ਹੀ ਖੁਰਾਕ ਨਾਲ ਰੱਜਦਾ ਨਹੀਂ ਸੀ। ਆਦਮਖੋਰ ਸੀ। ਆਪਣੇ ਡੇਰੇ ਉਸ ਨੇ ਮਨੁੱਖ, ਹਰਨ ਤੇ ਹੋਰ ਜਾਨਵਰਾਂ ਨੂੰ ਭੁੰਨ ਕੇ ਖਾਣ ਦਾ ਪ੍ਰਬੰਧ ਕੀਤਾ ਹੋਇਆ ਸੀ। ਉਹ ਕਿਸੇ ਜਾਨਵਰ ਜਾਂ ਪੁਰਸ਼ ਨੂੰ ਪਹਿਲਾਂ ਮਾਰ ਕੇ ਨਹੀਂ ਸੀ ਭੁੰਨਦਾ, ਸਗੋਂ ਜਿਉਂਦਿਆਂ ਨੂੰ ਭੁੰਨ ਕੇ ਖਾਂਦਾ ਸੀ। ਕੌਡੇ ਮਰਦਾਨੇ ਨੂੰ ਚੁੱਕ ਕੇ ਘਣੇ ਜੰਗਲ ਦੇ ਮੱਧ ਵੱਲ ਤੁਰ ਪਿਆ, ਜਿੱਥੇ ਸਭਿਅਤਾ ਵਾਲੇ ਪੁਰਸ਼ਾਂ ਨੂੰ ਪਹੁੰਚਣਾ ਬਹੁਤ ਕਠਿਨ ਸੀ, ਉੱਥੇ ਕੌਡੇ ਦਾ ਡੇਰਾ ਸੀ। ਉਸ ਟਿਕਾਣੇ ਕੌਡੇ ਨੇ ਧਰਤੀ ਵਿੱਚ ਟੋਆ ਪੁੱਟ ਕੇ ਅੱਗ ਰੱਖੀ ਹੋਈ ਸੀ। ਉਹ ਅੱਗ ਕਦੀ ਨਹੀਂ ਸੀ ਬੁਝਦੀ। ਜਦੋਂ ਉਸ ਨੂੰ ਲੋੜ ਪੈਂਦੀ, ਤਦੋਂ ਹੋਰ ਲੱਕੜਾਂ ਉੱਪਰ ਸੁੱਟ ਕੇ ਉਸ ਨੂੰ ਤੇਜ਼ ਕਰ ਲੈਂਦਾ। ਕੌਡੇ ਨੇ ਆਪਣੇ ਡੇਰੇ ਪੁੱਜ ਕੇ ਮਰਦਾਨੇ ਨੂੰ ਇੰਜ ਵਗਾਹ ਕੇ ਸੁੱਟਿਆ, ਜਿਵੇਂ ਕੋਈ ਲੱਕੜ ਸੁੱਟੀ ਜਾਂਦੀ ਹੈ। ਧਰਤੀ ਨਾਲ ਵੱਜਣ ਉੱਤੇ ਮਰਦਾਨੇ ਦੀਆਂ ਢਾਡਾਂ ਨਿਕਲ ਗਈਆਂ। ਮਰਦਾਨਾ ਲੱਗਾ ਸਤਿਗੁਰੂ ਨੂੰ ਯਾਦ ਕਰਨ, "ਹੇ ਦਾਤਾ, ਹੇ ਨਿਰੰਕਾਰ, ਮੇਰੀ ਜਾਨ ਬਚਾ, ਮੈਂ ਤੁਸਾਂ ਦਾ ਬਚਪਨ ਦਾ ਸਾਥੀ ਹਾਂ, ਮੇਰੇ ਤੇ ਤਰਸ ਕਰੋ। ਬੌੜੋ ਦਾਤਾ, ਤੇਰੇ ਬਿਨਾਂ ਮੇਰਾ ਕੌਣ ਹੈ? ਮੈਂ ਮੂਰਖ ਜੀਵ ਰਸ ਤੇ ਉਦਰ ਪੂਰਨਾ ਵਾਸਤੇ ਭੁੱਲ ਕਰ ਬੈਠਾ ਹਾਂ। ਮੇਰੀਆਂ ਭੁੱਲਾਂ ਨੂੰ ਛੱਡ ਕੇ ਮੇਰੇ ਕੋਲ ਪੁੱਜੋ। ਇਹ ਪ੍ਰੇਤ ਕੀ ਪਤਾ ਮੇਰੇ ਨਾਲ ਕੀ ਸਲੂਕ ਕਰੇਗਾ। ਮਰਦਾਨਾ ਇਉਂ ਗੁਰੂ ਜੀ ਅੱਗੇ ਪ੍ਰਾਰਥਨਾ ਕਰਦਾ ਰਿਹਾ। ਮਰਦਾਨੇ ਨੂੰ ਧਰਤੀ ਉੱਤੇ ਸਿੱਟ ਕੇ ਕੌਡੇ ਨੇ ਕਿਸੇ ਰੁੱਖ ਦੀਆਂ ਜੜ੍ਹਾਂ ਫੜੀਆਂ, ਜੋ ਰੱਸੇ ਦੀ ਤਰ੍ਹਾਂ ਉਸ ਦੇ ਡੇਰੇ ਪਈਆਂ ਸਨ। ਮਰਦਾਨੇ ਦੀਆਂ ਲੱਤਾਂ ਨੂੰ ਬੰਨ੍ਹ ਕੇ ਰੁੱਖ ਉੱਤੇ ਚੜ੍ਹ ਗਿਆ। ਰੁੱਖ ਦੇ ਟਾਹਣ ਨਾਲ ਬੰਨ੍ਹ ਕੇ ਮਰਦਾਨੇ ਨੂੰ ਪੁੱਠਾ ਲਟਕਾ ਦਿੱਤਾ। ਪੁੱਠੇ ਪਟਕੇ ਹੋਏ ਮਰਦਾਨੇ ਨੇ ਦੇਖਿਆ, ਕੌਡਾ ਅੱਗ ਨੂੰ ਫਰੋਲ ਕੇ ਉਸ ਉੱਤੇ ਲੱਕੜਾਂ ਸੁੱਟ ਰਿਹਾ ਹੈ। ਮਰਦਾਨਾ ਪਲੋ ਪਲੀ ਨੂੰ ਅੱਗ ਦੇ ਸੇਕ ਨਾਲ ਸੜ ਕੇ ਭੁੱਜ ਜਾਵੇਗਾ। ਪੁੱਠੇ ਲਮਕੇ ਹੋਏ ਨੇ ਫਿਰ ਇੱਕ ਮਨ ਹੋ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਕਰਤਾਰ ਅੱਗੇ ਪ੍ਰਾਰਥਨਾ ਕੀਤੀ। ਹਾਥੀ ਵਾਂਗ ਤਰਲੇ ਲਏ, ਹੇ ਕਰਤਾਰ, ਮੇਰੀ ਸਹਾਇਤਾ ਕਰ, ਮੈਂ ਆਪਣਿਆਂ ਕੋਲੋਂ ਵਿਛੜ ਕੇ ਪਰਦੇਸ ਵਿੱਚ ਬੁਰੀ ਮੌਤੇ ਮਰ ਰਿਹਾ ਹਾਂ। ਹੇ ਨਾਨਕ ਨਿਰੰਕਾਰੀ, ਛੇਤੀ ਬੌੜ ਤੇ ਬੌੜੀ ਸੁਣ। ਉਧਰ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਪਤਾ ਲੱਗ ਗਿਆ ਕਿ ਉਸ ਦਾ ਸਾਥੀ ਕੌਡੇ ਦੇ ਪੰਜੇ ਵਿੱਚ ਫਸ ਗਿਆ ਹੈ। ਕਿਰਪਾ ਨਿਧਾਨ ਆਸਣ ਤੋਂ ਉੱਠੇ, ਆਪਣੇ ਜੀਵਨ ਦੇ ਸਾਥੀ ਦੀ ਜਾਨ ਬਚਾਉਣ ਅਤੇ ਕੌਡੇ ਦੇ ਕਲਿਆਣ ਕਰਨ ਵਾਸਤੇ ਤਿਆਰ ਹੋਏ। ਅਲਾਹੀ ਸ਼ਕਤੀ ਨਾਲ ਪਲ ਵਿੱਚ ਹੀ ਮਰਦਾਨੇ ਕੋਲ ਪਹੁੰਚ ਗਏ। ਕੌਡਾ ਅੱਗ ਨੂੰ ਫਰੋਲ ਕੇ ਤੇਜ਼ ਕਰਨ ਲੱਗਾ। ਉਸ ਨੇ ਸੁੱਕੀਆਂ ਲੱਕੜਾਂ ਉੱਤੇ ਸੁੱਟ ਦਿੱਤੀਆਂ ਸਨ, ਪਰ ਗੁਰੂ ਜੀ ਨੇ ਜਾਂਦਿਆਂ ਹੀ ਹੱਥ ਉੱਚਾ ਕਰਕੇ ਅਗਨ ਦੇਵਤਾ ਨੂੰ ਰੋਕ ਦਿੱਤਾ ਕਿ ਆਪਣੀ ਸਾੜਨ ਸ਼ਕਤੀ ਤੋਂ ਕੰਮ ਨਾ ਲਵੇ। ਮੱਠਾ ਰਹੇ। ਉਸ ਵੇਲੇ ਅੱਗ ਬੁਝ ਗਈ। ਐਨੀ ਬੁਝੀ ਕਿ ਉਸ ਦਾ ਧੂੰਆਂ ਤੇ ਚਮਕ ਕੌਡੇ ਨੂੰ ਦਿਸਣੋਂ ਹਟ ਗਈ। ਉਹ ਬਹੁਤ ਹੈਰਾਨ ਹੋਇਆ। ਉਹਦੇ ਅਗਨ ਕੁੰਡ ਵਿੱਚ ਕਈਆਂ ਸਾਲਾਂ ਤੋਂ ਅੱਗ ਨਹੀਂ ਸੀ ਬੁਝੀ। ਕਈ ਭਿਆਨਕ ਬਾਰਵਾਂ ਆਈਆਂ, ਹਨੇਰੀਆਂ ਵਗੀਆਂ, ਪਰ ਉਹ ਅੱਗ ਧੁਖਦੀ ਰਹੀ। ਲੱਕੜੀ ਨਾਲ ਫਰੋਲਦੇ ਨੇ ਆਖਰ ਕਾਹਲੀ ਨਾਲ ਹੱਥਾਂ ਨਾਲ ਫਰੋਲਣਾ ਸ਼ੁਰੂ ਕੀਤਾ। ਜਿਉਂ ਹੀ ਅੱਗ ਨੂੰ ਹੱਥ ਲਾਇਆ ਤਾਂ ਉਹ ਠੰਡੀ ਸੁਆਹ ਸੀ। ਉਸ ਵਿੱਚ ਰਤਾ ਵੀ ਸੇਕ ਨਹੀਂ ਸੀ। ਕੌਡਾ ਹੈਰਾਨੀ ਨਾਲ ਤ੍ਰਭਕ ਕੇ ਅਗਨ ਕੁੰਡ ਕੋਲੋਂ ਉੱਠਿਆ। ਉਹ ਆਪਣੇ ਦੇਵਤੇ ਮੰਦਰ ਵੱਲ ਨੱਸਣ ਹੀ ਲੱਗਾ ਸੀ ਕਿ ਅੱਗੇ ਗੁਰੂ ਨਾਨਕ ਦੇਵ ਜੀ ਖਲੋਤੇ ਹੋਏ ਉਸ ਨੂੰ ਦਿਸੇ।
ਉਹ ਉਹਨਾਂ ਪੈਰਾਂ ਉੱਤੇ ਹੀ ਖਲੋ ਗਿਆ। ਅੱਖਾਂ ਪਾੜ-ਪਾੜ ਕੇ ਅਚਰਜਤਾ ਨਾਲ ਦੇਖਣ ਲੱਗਾ। ਜਿਉਂ-ਜਿਉਂ ਸ੍ਰੀ ਗੁਰੂ ਨਾਨਕ ਜੀ ਵੱਲ ਦੇਖੀ ਜਾਂਦਾ ਸੀ, ਤਿਉਂ-ਤਿਉਂ ਉਸ ਦੇ ਸਰੀਰ ਵਿੱਚੋਂ ਪਸ਼ੂਪਣਾ ਦੂਰ ਹੁੰਦਾ ਜਾਂਦਾ ਸੀ। ਉਸ ਦੀ ਆਤਮਾ ਉੱਤੋਂ ਜਨਮ ਜਨਮਾਂਤਰਾਂ ਦੀ ਮੈਲ ਲੱਥਦੀ ਜਾਂਦੀ ਸੀ। ਉਹ ਸਿਰ ਤੋਂ ਪੈਰਾਂ ਤੱਕ ਕੰਬ ਉੱਠਿਆ। "ਮੈਂ ਪੁੱਛ ਸਕਦਾ ਹਾਂ, ਤੁਸੀਂ ਕੌਣ ਜੇ?" ਕੌਡੇ ਰਾਖਸ਼ ਨੇ ਭੈਭੀਤ ਹੋ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਕੋਲੋਂ ਪੁੱਛਿਆ। "ਕੌਡਿਆ, ਪੁਰਸ਼ਾਂ ਨੂੰ ਪੁਰਸ਼ ਭੁੰਨ ਕੇ ਨਹੀਂ ਖਾਂਦਾ। ਇਹ ਕਰਮ ਤੇਰਾ ਮਾੜਾ ਹੈ। ਤੇਰੇ ਮਾੜੇ ਕਰਮ ਨੂੰ ਤੇਰੇ ਕੋਲੋਂ ਛਡਾਉਣ ਵਾਸਤੇ ਮੈਂ ਆਇਆ ਹਾਂ।" ਗੁਰੂ ਜੀ ਨੇ ਉੱਤਰ ਦਿੱਤਾ। "ਤੁਸੀਂ ਮੇਰਾ ਨਾਮ ਵੀ ਜਾਣਦੇ ਜੇ?" ਕੌਡੇ ਨੇ ਦੋ ਕਦਮ ਅੱਗੇ ਹੋ ਕੇ ਆਖਿਆ। "ਇਸ ਵਾਸਤੇ ਕਿ ਪੂਰਬਲੇ ਜਨਮ ਤੋਂ ਜਾਣੂ ਹਾਂ। ਤੂੰ ਰਾਜਾ ਸੀ, ਮਾੜੇ ਕਰਮਾਂ ਦੇ ਫਲ ਨਾਲ ਮਾੜੀ ਜੂਨ ਵਿੱਚ ਜਨਮ ਲਿਆ।" ਕੌਡਾ ਇਹ ਸੁਣ ਕੇ ਗੁਰੂ ਜੀ ਦੇ ਚਰਨਾਂ ਉੱਤੇ ਡਿੱਗ ਪਿਆ। ਉਹਦੀਆਂ ਅੱਖਾਂ ਵਿੱਚੋਂ ਜਲ ਵਗ ਤੁਰਿਆ। ਚਰਨਾਂ ਤੋਂ ਸਿਰ ਚੁੱਕ ਕੇ ਉਹਨੇ ਭਾਈ ਮਰਦਾਨੇ ਨੂੰ ਰੁੱਖ ਨਾਲੋਂ ਖੋਲ੍ਹਿਆ। ਪੁੱਠਾ ਲਮਕਣ ਨਾਲ ਮਰਦਾਨੇ ਦਾ ਲਹੂ ਇਕੱਠਾ ਹੋ ਗਿਆ ਸੀ। ਉਸ ਨੂੰ ਘੁੱਟ ਕੇ ਕੌੜੇ ਨੇ ਠੀਕ ਕੀਤਾ ਤੇ ਨਿਰਾਦਰੀ ਦੀ ਖਿਮਾ ਮੰਗੀ। ਗੁਰੂ ਜੀ ਕੋਲੋਂ ਕਲਿਆਣ ਦੇ ਸਾਧਨ ਪੁੱਛੇ। ਗੁਰੂ ਜੀ ਨੇ ਕੌਡੇ ਨੂੰ ਗੁਰਮਤਿ ਦਾ ਉਪਦੇਸ਼ ਦਿੱਤਾ। ਜੀਆਂ ਉੱਤੇ ਦਇਆ ਕਰਨ ਵਾਸਤੇ ਆਖਿਆ। ਪਰਮੇਸ਼ਵਰ ਦੀ ਭਗਤੀ ਵੱਲ ਲਾਇਆ। ਕੌਡੇ ਨੇ ਜੰਗਲ ਵਿੱਚੋਂ ਵਧੀਆ ਫਲ ਤੋੜ ਕੇ ਲਿਆਂਦੇ, ਜੋ ਅੰਮ੍ਰਿਤ ਸਮਾਨ ਮਿੱਠੇ ਸਨ। ਉਹਨਾਂ ਨਾਲ ਗੁਰੂ ਜੀ ਤੇ ਮਰਦਾਨੇ ਦੀ ਸੇਵਾ ਕੀਤੀ। ਜਬਲਪੁਰ ਤੱਕ ਕੌਡਾ ਗੁਰੂ ਜੀ ਨਾਲ ਤੁਰਿਆ ਆਇਆ। ਉਸ ਦਿਨ ਦੇ ਪਿੱਛੋਂ ਉਸ ਜੀਵ ਹੱਤਿਆ ਛੱਡ ਦਿੱਤੀ। ਫਲ ਪੂੰਗ ਖਾ ਕੇ ਗੁਜ਼ਾਰਾ ਕਰਨ ਲੱਗਾ ਤੇ ਸਤਿ ਕਰਤਾਰ ਦਾ ਸਿਮਰਨ ਕਰਦਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਕੌਡੇ ਰਾਖਸ਼ ਦੀ ਸਾਖੀ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਹੋਰ ਸਾਖੀਆਂ ਵਾਸਤੇ ਸਾਡੇ ਚੈਨਲ ਜੀਵਨ ਸਾਖੀ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।